ਐਸਾ ਸਭ ਬੰਦਰੋ ਨਿਕਲੇ ਆਸਰ ਜਨੇ ਕੋਈ ਗਲਤ ਕੰਮ ਨਹੀਂ ਕੀਤਾ ਇਹ ਉਲਟਾ ਹਬਾ ਹਪੜ ਹੋ ਗਏ ਕਹਿੰਦਾ ਤੁਸੀਂ ਪਰਚਾ ਕਿਉਂ ਨਹੀਂ ਕਰਦੇ ਉਹ ਕਹਿੰਦੇ ਮੈਂ ਟਾਈਮ ਸੇਰ ਕੱਟੂਗਾ ਜੋ ਮੈਂ ਬਲਕਾੜੀ ਕਰ ਰਿਹਾ ਤੁਸੀਂ ਪੈਸੇ ਖਾ ਲਿਓ ਸ਼ਰਿਆ ਮੁਲਾਜ਼ਮ ਹੁੰਦਾ ਸ਼ਰਿਆਮ ਉਹ ਦੋ ਦੋ ਮੁਲਾਜ਼ਮਾਂ ਨਾਲ ਗਿਆ ਵੀ ਤਮੀਜ਼ ਨਾਲ ਬੋਲ ਇਹਨੇ ਫੇਰ ਗਿਆ ਵਰਦੀਆਂ ਲਾ ਕੇ ਬਾਹਰ ਆ ਕੇ ਵੇਖ ਲੋ ਤੀ ਵਰਦੀ ਦਾ ਮਾਣ ਕਰਦੇ ਜੇ ਬਾਹਰ ਆ ਕੇ ਵੇਖ ਲੋ ਮੈਂ ਇਹਨੂੰ ਇਹਦੇ ਵਿੱਚ ਨੇ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰਹਾ ਤੇ ਜੇ ਕਿ ਵਰਦੀਆਂ ਲਾ ਕੇ ਤੇ ਬਾਹਰ ਆਓ ਮੇਰੇ ਕੋਲ ਗਿਆ ਜਾ ਕੇ ਵੀਡੀਓ ਵੈਰੀ ਬਣਾਉਣ ਲੱਪਿਆਂ ਮੈਨੂੰ ਕਿਹਾ ਕਿ ਮੈਂ ਕਿਹਾ ਕਿ ਤੁਸੀਂ ਆ ਜਿਹੜੇ ਬੋਲਣ ਤਾਂ ਇਹ ਜੇ ਕਿ ਥਾਣੇ ਦੇ ਵਿੱਚ ਖਲੋਕੇ ਆਮ ਆਰ ਵੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੀ ਤੁਸੀਂ ਇੱਥੇ ਜਿਹੜੇ ਬੋਲਣਦੇ ਗਲਤ ਬੋਲਣਦੇ ਕਹਿੰਦਾ ਕਿ ਤੁਸੀਂ ਪੈਸੇ ਖਾਲੇ ਆ ਥਾਣੇ ਦੇ ਵਿੱਚ ਖਲੋਕੇ ਵੀ ਥਾਣੇ ਦੇ ਮਨੋ ਕੇ ਤਰੀਕਾ ਆ ਕਿ ਬਸਤੀ ਲਾ ਕੇ ਬਾਹਰ ਆਓ ਪਹਿਲਾ ਪੈਸੇ ਲੈ ਲੈਣਾ ਮੈਂ ਪੈਸੇ ਲੈ ਲਿਆ ਹਾਂ ਜੀ ਮੈਂ ਤੁਹਾਡੇ ਨੋਟੇ ਮੈਂ ਦੱਸ ਸਕਦਾ ਦਾਵਾ ਪਾਸਾਦਾ ਜੀ ਇਹਨਾਂ ਨੂੰ ਸਬੂਤ ਕਰਾਓ ਹਾਂਜੀ ਦੱਸੋ ਸਾਰੀ ਕੀ ਵਾਰਦਾਤ ਕੀ ਹੋਇਆ ਜੀ ਸਾਰਾ ਥਾਣੇ ਦੇ ਬਾਹਰ ਮੈਂ ਇੱਥੇ ਪਹੁੰਚਿਆ ਜੀ ਮੈਨੂੰ ਪਤਾ ਲੱਗਾ ਕਿ ਮਰਗੀ ਇਥੇ ਆ ਕਹਾਣੀ ਵਾਪਰੀ ਆ ਤੇ ਮੈਂ ਮੌਕੇ ਤੇ ਇੱਥੇ ਆਇਆ ਮੌਕੇ ਤੇ ਵੇਖਿਆ ਕਿ ਆਣ ਕੇ ਕਿ ਬਹੁਤ ਜ਼ਿਆਦਾ ਇਹ ਰੌਲਾ ਪਾ ਰਿਹਾ ਸੀ ਤੇ ਰੌਲਾ ਪਾਉਣ ਕਾਰਨ ਮੈਂ ਨੂੰ ਇਹਰੇ ਵਿੱਚ ਨੇ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰਹਾਤੇ ਜੇ ਕਿ ਵਰਤੀਆਂ ਲਾ ਕੇ ਤੇ ਬਾਹਰ ਆਓ ਮੇਰੇ ਕੋਲ ਗਿਆ ਜਾ ਕੇ ਵੀਡੀਓ ਆਰੀ ਬਣਾਉਣ ਲੱਪਿਆਂ ਮੈਨੂੰ ਕਿਹਾ ਕਿ ਮੈਂ ਕਿਹਾ ਕਿ ਤੁਸੀਂ ਆ ਜਿਹੜੇ ਲਫਜ਼ ਬੋਲ ਰਹੇ ਹੋ ਤੇ ਜੇ ਕਿ ਥਾਣੇ ਦੇ ਵਿੱਚ ਖਲੋਕੇ ਆਮ ਆਰ ਵੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੀ ਤੁਸੀਂ ਇਹਥੇ ਜਿਹੜੇ ਬੋਲ ਰਹੇ ਨੇ ਗਲਤ ਬੋਲ ਰਹੇ ਨੇ ਕਹਿੰਦਾ ਕਿ ਤੁਸੀਂ ਪੈਸੇ ਖਾੜੇ ਆ ਇਹ ਸਾਨੂੰ ਮੈਂ ਸੀਪੀ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੰਬਸਰ ਦੇ ਇਸ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਇਹ ਹਰ ਇੱਕ ਕਿਸੇ ਉੱਤੇ ਪੱਤਰਕਾਰ ਭਾਈਚਾਰੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਹ ਸਾਰਾ ਉੱਪਰ ਜਿਹੜਾ ਕਿ ਬਲੇਮ ਲਾ ਰਿਹਾ ਇਕੱਲਾ ਹੀ ਬੰਦਾ ਕਿਉਂਕਿ ਐਸਐਚਓ ਸਾਹਿਬ ਜਿੱਥੇ ਵੀ ਲੱਗੇ ਆ ਉੱਥੇ ਆਪਣੀਆਂ ਛਾਵਾ ਛੱਡ ਕੇ ਆਏ ਨੇ ਉੱਥੇ ਜਾ ਕੇ ਪੜਾ ਕਰ ਸਕਦੇ ਆ ਕੋਈ ਵੀ ਕਿ ਉਹ ਜੇ ਕਿਤੇ ਵੀ ਕੋਈ ਕਹਿ ਰਿਹਾ ਕੇ ਸਰਦਾਰ ਸੁਖਬੀਰ ਸਿੰਘ ਨੇ ਕਰੀ ਕਿ ਇਹਨਾਂ ਤੱਕ ਆ ਕਿਤਾਵੇ ਜਾ ਕੇ ਇਹਦਾ ਅਮਰਕੀ ਕੇਕ ਉਹ ਪੈ ਖਾਦਾ ਹੋਵੇ ਬਾਬਾ ਦੀਪ ਸਿੰਘ ਦਾ ਸਤਾਣੇ ਲਾਗੇ ਮਰਕੀ ਇਥੋ ਜਿਹੜੇ ਪਬਲਿਕ ਆ ਉਹ ਵੀ ਖੁਸ਼ ਆ ਕਿ ਜਦੋਂ ਦੇ ਆਇਆ ਨਸ਼ਾ ਵੀ ਮੁਕਤ ਹੋਇਆ ਵਾ ਹਰ ਪਾਸੋਂ ਰਾਤ ਤੱਕ ਡਿਊਟੀ ਕਰਦੇ ਆ ਬਹੁਤ ਵਧੀਆ ਅਫਸਰ ਇਹਨਾਂ ਤੋਂ ਪਹਿਲਾਂ ਸ਼ਿਵ ਦਰਸ਼ਨ ਭਾਜੀ ਦੇ ਆ ਰਾਜ ਮੈਡਮ ਰਹੇ ਆ ਹੋਰ ਵੀ ਅਫਸਰ ਸਬੰਧ ਰਹੇ ਆ ਪਾਰੇ ਜਿਹਾ ਕਦੀ ਵੀ ਨਹੀਂ ਹੋਇਆ ਕਿ ਕੋਈ ਵੀ ਅਫਸਰ ਕਿਸੇ ਮਰਗੀ ਆਪਣਾ ਪ੍ਰਸ਼ਾਸਨ ਕਿਤੇ ਆਮ ਲੋਕ ਦੇ ਕੋਈ ਗੱਲ ਪਵੇ ਕਿਉਂਕਿ ਇਹ ਗੱਲ ਪੈਨ ਵਾਲੀ ਗੱਲ ਕੀਤੀ ਜੇ ਨੇ ਸਾਡਾ ਲਿਆਇ ਨਹੀਂ ਰੱਖਿਆ ਤੇ ਪੁਲਿਸ ਅਫਸਰ ਦਾ ਕੀ ਇਹਨੇ ਲਿਆਇ ਦਾ ਕਿ ਆਊਗਾ ਓਰੀ ਗੱਡੀ ਦਾ ਕਿ ਜਾ ਕੇ ਓਰੀ ਵੀਡੀਓ ਬਣਾਉਂਦਾ ਗਿਆ ਤੁਥੀ ਆ ਕੇ ਗਲਤ ਬੋਲ ਲਿਆ ਇਹ ਬੰਦਾ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਾਂਜੀ ਸਰ ਤੁਹਾਡਾ ਸ਼ੁਭਨਾਵ ਮੇਰਾ ਨਾਮ ਜਸਵਿੰਦਰ ਸਿੰਘ ਬੱਬੂ ਗਰੀਬ ਜੀ ਹਾਂਜੀ ਜਿਹੜਾ ਅੱਜ ਬੀਡਵੀਨ ਥਾਣੇ ਦੇ ਬਾਹਰ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਆ ਸਾਡੇ ਬੰਦੇ ਐਸਐਸਓ ਸਾਹਿਬ ਦੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਨੂੰ ਗਾਹਾਂ ਘੱਡੀਆਂ ਮੈਂ ਮੌਜੂਦਾ ਗਵਾਮ ਉਥੇ ਐਸਐਸਬੰਦਰੋਂ ਨਿਕਲੇ ਐਸਐਸ ਨੇ ਕੋਈ ਗਲਤ ਕੰਮ ਨਹੀਂ ਕੀਤਾ ਇਹ ਉਲਟਾ ਹਾਪੜ ਹੋ ਕੇ ਕਹਿੰਦਾ ਤੁਸੀਂ ਪਰਚਾ ਕੋਈ ਨਹੀਂ ਕਰਦੇ ਉਹ ਕਹਿੰਦੇ ਮੈਂ ਟਾਈਮ ਸ਼ੇਅਰ ਕੱਟੂਗਾ ਜੋ ਮੈਂ ਬਲਕਾਰੀ ਕਰ ਰਿਹਾ ਤੁਸੀਂ ਪੈਸੇ ਖਾ ਲਿਓ ਸ਼ਰਿਆ ਮੁਲਾਜ਼ਮ ਲਾਉਂਦਾ ਸ਼ਰਿਆਮ ਉਹਨੇ ਕਿਹਾ ਤੁਸੀਂ ਪੈਸੇ ਖਾ ਲਿਓ ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ ਇਹਨੇ ਫੇਰ ਕਿਹਾ ਵਰਦੀਆਂ ਲਾ ਕੇ ਬਾਹਰ ਆ ਕੇ ਵੇਖ ਲੋ ਤੀ ਵਰਦੀ ਦਾ ਮਾਣ ਕਰਦੇ ਜੇ ਬਾਹਰ ਆ ਕੇ ਵੇਖ ਲੋ ਕੋਈ ਪੈਸੇ ਦਾ ਚੱਕਰ ਨਹੀਂ ਅਸੀਂ ਵੀ ਮੌਤ ਵੇਰੇ ਆ ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫਰੀ ਲੋਕਾਂ ਦੇ ਕੰਮ ਕਰਦਾ ਕਦੀ ਉਹਨੇ ਅੱਜ ਤੱਕ ਰੁਪਈਆ ਨਹੀਂ ਚੁੱਕਿਆ ਮ ਬਦੀਨ ਸੋਗਾ ਕੇ ਨਵਾ ਇਹ ਝੂਠ ਬੋਲਦਾ ਬਿਲਕੁਲ ਝੂੜਿਆ ਇਹ ਆਪ ਪੈਸੇ ਜਿਹੜਾ ਪੱਤਰਕਾਰਾਂ ਨਾਲ ਮੁੜ ਕੇ ਬਦੀ ਕੀ ਹਾਂ ਫਿਰ ਪੱਤਰਕਾਰ ਆਏ ਸਾਡੇ ਇਧਰੋਂ ਇਧਰੋਂ ਸਾਫ ਸਾਡੇ ਆ ਗਿਆ ਅਜੋਦਾ ਸਾਹਿਬ ਇਹਨੂੰ ਕਹਿ ਲੱਭ ਇਹਨਾਂ ਨੇ ਕਿਹਾ ਵੀ ਜੋ ਯਾਰ ਸਹੀ ਬੋਲੋ ਕਹਿੰਦਾ ਤੂੰ ਹੀ ਪੈਸੇ ਖਾਂਦਾ ਹੈ ਤੂੰ ਪੈਸੇ ਲੈ ਕੇ ਉਹਨਾਂ ਦੇ ਹੱਕ ਚ ਬੋਲਦਾ ਇਹ ਜਿਹਨੂੰ ਕਹਿੰਦਾ ਪੈਸੇ ਖਾਂਦਾ ਅਸਲ ਪੈਸੇ ਉਹ ਖਾਂਦਾ ਵਾ ਜਿਨ੍ਹਾਂ ਦੇ ਕਾਂਜੀ ਦੇ ਮਗਰ ਕੰਮ ਕਰਾਉਂਦੇ ਆ ਨਾ ਉਹਨਾਂ ਨੂੰ ਪੈਸੇ ਚੁੱਕ ਕੇ ਉਹ ਸੁਖਬੀਰ ਸਹੀ ਕੰਮ ਕਰਦਾ ਇਹ ਕੋ ਗਲਤ ਕਰਾ ਰਿਹਾ ਗੱਲ ਆ ਜਸਤ ਸਾਹਿਬ ਕੋ ਸਹੀ ਕੰਮ ਕਰਉਂਦਾ ਤੁਸੀਂ ਮੌਕੇ ਤੇ ਸੀ ਕਿ ਮ ਉਸ ਐਡੇ ਟਾਈਮ ਅਗਵਾ ਮੇਰੇ ਸਾਹਮਣੇ ਜ਼ਰਾ ਵਾਕਿਆ ਹੋਇਆ ਜੀ ਠੀਕ ਹਾਂਜੀ ਸਰ ਕੀ ਮਾਮਲਾ ਹੈਗਾ ਜੀ ਜਿਹੜੇ ਇੱਥੇ ਇੱਥੇ ਆਏ ਜਿਹਨੂੰ ਪੁਲਿਸ ਵਾਲਾ ਕੀ ਮਿਸਬੇਬ ਕੀਤਾ ਗਿਆ ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇਦਾਂ ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਵਿੱਚ ਕੋਈ ਤਕਰਾਰਬਾਜੀ ਕੁਝ ਹੋਇਆ। ਤਾਂ ਸਰ ਕਾਰਨ ਕੀ ਆ ਜੀ ਕਿਉਂ ਐਸਐਸ ਸਾਹਿਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ। ਇਹ ਜਦੋਂ ਦੀ ਉਹ ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ 23 24 ਦੇ ਵਿੱਚ ਦਰਜ ਹੈ। ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਕਿਸ਼ ਚੱਲ ਰਹੀ ਸੀ ਕੁਝ। ਉਹਦੇ ਦੌਰਾਨ ਹੀ ਇਹਨੂੰ ਹੋਇਆ ਸਾਨੂੰ ਹੁਣੇ ਪਤਾ ਲੱਗਾ ਜੇ ਅਸੀਂ ਮੈਟਰ ਵੀ ਥੋੜੀ ਡੂੰਘਾਈ ਨਾਲ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ। ਕੀ ਕਾਰਵਾਈ ਕੀਤੀ ਜਾ ਰਹੀ ਹੈ? ਪਏ ਗਏ ਹਨਾਂ ਵੱਲੋਂ ਆਮ ਆਦੀ ਪਾਰਟੀ ਦੇ ਵਰਕਰ। ਜੇ ਉਹ ਕਾਰਵਾਈ ਹੋਏਗੀ ਜਿਹੜੀ মিডিਆ ਦੇ ਗੱਲ ਅਸੀਂ ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਧਿਰਾਂ ਜਿਵੇਂ ਇਨਵੋਲ ਹੋ ਗਈਆਂ ਕੌਣ ਕੀ ਦੇ ਗੱਲ ਪਿਆ ਕੀ ਹੋਇਆ ਕਿਸ ਤਰ੍ਹਾਂ ਲੜਾਈ ਹੋਈ ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਸਾਡੇ ਹੋਰ ਸੀਨੀਅਰ ਆਫਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼ ਪੁਲਿਸ ਵਾਲੇ ਦੀ ਵਰਦੀ ਫੜਨਾ ਕਿੰਨਾ ਗੱਲ ਦਾ ਹੈ ਨੇ ਦੇਖੋ ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ ਬਟ ਕਿਉਂ ਹੋਇਆ ਕੀ ਹੋਇਆ ਅਸੀਂ ਅਜ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹ ਵੀ ਹੋਲ ਡਿਟੇਲ ਦੇ ਦੱਸਾਂਗੇ ਜੇਕਰ ਉਹ ਗਲਤ ਪਾਏ ਜਾਂਦੇ ਨੇ ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ ਜੇਕਰ ਉਹ ਗਲਤ ਪਾਏ ਜਾਂਦੇ ਨੇ ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਜਾਂ ਕਿਸੇ ਦੂਸਰੇ ਵੱਲੋਂ ਅਸੀਂ ਕਹਾਂ ਜੀ ਬਿਲਕੁਲ ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ ਜਿਹੜੀਆਂ ਵੀ ਬਣ ਦਿੱਤੇ ਜਿਹਦਾ ਵੀ ਜੋ ਕਸੂਰ ਹੋਗਾ ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਕੀ ਮਤਲਬ ਸ਼ਰੇਆਮ ਕਿਹਾ ਗਿਆ ਜੀ ਕਿ ਐਸਐਸਪੀ ਸਾਹਿਬ ਨੇ ਇਹ ਗੱਲ ਕਹਿਣੀ ਕਿਸੇ ਵੀ ਇਨਸਾਨ ਨੂੰ ਕਿੰਨੀ ਕਜ਼ਾਇਰ ਚਲੋ ਅਸੀਂ ਜੀ ਇੱਥੇ ਕਰੀ ਪੁਲਿਸ ਪ੍ਰੋਪਰ ਵੈਰੀਫਿਕੇਸ਼ਨ ਕਰ ਲਈਏ ਫਿਰ ਅਸੀਂ ਜਿਹੜਾ ਵੀਡੀਓ ਹੈਗੀ ਹੈ ਜਿਹੜਾ ਅੰਦਰ ਥਾਣੇ ਦੇ ਅੰਦਰ ਥਾਣੇ ਦੇ ਵਿੱਚ ਜਿਹੜੀ ਜਾਂ ਬਾਹਰ ਲੱਗੇ ਆ ਉਹ ਵੀ ਚੱਕ ਤੇ ਜਾਣਗੇ ਅਸੀਂ ਬਿਲਕੁਲ ਸਾਰਿਆਂ ਦੇ ਵਰਜਨ ਲੈ ਕੇ ਜੋ ਵੀ ਸਾਨੂੰ ਕੋਈ ਕੈਮਰੇ ਤੋਂ ਜੋ ਵੀ ਮਿਲਦਾ ਅਸੀਂ ਪ੍ਰੋਪਰ ਤਸਦੀਕ ਕਰਕੇ ਜੋ ਵੀ ਬਣਦਾ ਕੋਈ ਕਸੂਰਵਾਰ ਤੇ ਰਹਾ ਅਸੀਂ ਪ੍ਰੋਪਰ ਉਹਦੀ ਕਾਰਵਾਈ ਕਰਾਂਗੇ